ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਸਾਰਿਆਂ ਦੇ? I hope ਸਾਰੇ ਜਣੇ ਬਹੁਤ ਵਧੀਆ ਹੋਣਗੇ। ਤੇ ਅੱਜ ਅਸੀਂ ਬਣਾ ਰਹੇ ਹਾਂ ਚਾਕਲੇਟ ਬਰਫੀ, ਜੋ ਬਹੁਤ ਹੀ ਜ਼ਿਆਦਾ ਖਾਣ ਦੇ ਵਿੱਚ ਸਵਾਦ ਹੈ ਤੇ ਓਨੀ ਹੀ ਜ਼ਿਆਦਾ ਸੌਫਟ ਹੈ। ਇਹ ਮੂੰਹ 'ਚ ਜਾਂਦਿਆਂ ਹੀ ਘੁਲ ਜਾਏਗੀ। ਹੁਣ ਰਕਸ਼ਾ ਬੰਧਨ ਵੀ ਆਉਣ ਵਾਲਾ ਹੈ ਤੇ ਰਕਸ਼ਾ ਬੰਧਨ ਤੇ ਗੈਸਟ ਦਾ ਆਣਾ ਜਾਣਾ ਘਰੇ ਲੱਗਾ ਹੀ ਰਹਿੰਦਾ ਹੈ। ਤੇ ਨਾਲ ਹੀ ਜੇ ਤੁਸੀਂ ਆਪਣੇ ਭਰਾਵਾਂ ਨੂੰ ਮਤਲਬ ਸਪੈਸ਼ਲ ਮਿਠਾਈ ਬਣਾ ਕੇ ਦੇਣਾ ਚਾਹੁੰਦੇ ਹੋ ਬਿਨਾਂ ਮਿਲਾਵਟ ਦੇ, ਤਾਂ ਇਸ ਨੂੰ ਟਰਾਈ ਕਰ ਸਕਦੇ ਹੋ। ਅੱਜ ਮੈਂ ਇੱਕ ਨਹੀਂ, ਦੋ ਦੋ ਤਰ੍ਹਾਂ ਦੀਆਂ ਮਿਠਾਈ ਬਣਾ ਰਹੀ ਹਾਂ। ਫਿਰ ਬਿਨਾਂ ਦੇਰ ਕੀਤੇ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਲੈਣਾ ਹੈ ਇੱਕ ਕੱਪ ਮਿਲਕ ਪਾਊਡਰ ਕੜਾਈ ਦੇ ਵਿੱਚ। ਕੜਾਈ ਨੂੰ ਮੈਂ ਗੈਸ ਦੇ ਉੱਪਰ ਹਾਲੇ ਨਹੀਂ ਚੜਾਇਆ ਹੈ। ਤੇ ਨਾਲ ਹੀ ਅਸੀਂ ਇੱਕ ਕੱਪ ਐਡ ਕਰ ਦਾਂਗੇ ਠੰਡਾ ਦੁੱਧ। ਦੋਨਾਂ ਚੀਜ਼ਾਂ ਨੂੰ ਅਸੀਂ ਬਹੁਤ ਹੀ ਵਧੀਆ ਮਿਕਸ ਕਰ ਲੈਣਾ ਹੈ। ਉਸ ਤੋਂ ਬਾਅਦ ਗੈਸ ਦੇ ਉੱਤੇ ਚੜਾ ਕੇ ਤੇ ਇਸ ਦਾ ਫਲੇਮ ਔਨ ਕਰ ਦੇਣਾ ਹੈ ਗੈਸ ਦਾ। ਉਸ ਤੋਂ ਬਾਅਦ ਇਹਨੂੰ ਕੰਟੀਨਿਊ ਆਪਾਂ ਮੀਡੀਅਮ ਫਲੇਮ ਤੇ ਮਤਲਬ ਭੁੰਨ ਲੈਣਾ ਬਹੁਤ ਹੀ ਵਧੀਆ। ਜਦੋਂ ਥੋੜਾ ਚਿਰ ਆਪਾਂ ਮਿਕਸ ਕਰਨ ਤੋਂ ਬਾਅਦ ਜਦੋਂ ਥੱਲੇ ਚਿਪਕਣ ਲੱਗ ਗਿਆ, ਤੁਹਾਨੂੰ ਲੱਗ ਰਿਹਾ ਥੋੜਾ ਥੋੜਾ ਚਿਪਕ ਰਿਹਾ ਥੱਲੇ, ਤੇ ਤੁਹਾਡੇ ਘਰੇ ਸਾਰੇ ਦੇ ਘਰੇ ਮਲਾਈ ਹੁੰਦੀ ਹੈ, ਤੇ ਅੱਧਾ ਕੱਪ ਅਸੀਂ ਮਲਾਈ ਐਡ ਕਰ ਦਾਂਗੇ। ਇਹ ਫਿਰ ਚਿਪਕਣਾ ਬੰਦ ਕਰ ਦੇਗੀ। ਤੇ ਗੈਸ ਨੂੰ ਆਪਾਂ ਜਦੋਂ ਵੀ ਬਰਫੀ ਰੈਡੀ ਕਰਾਂਗੇ ਤੇ ਬਿਲਕੁਲ ਹੀ ਮੀਡੀਅਮ ਰੱਖਣਾ ਹੈ। ਐਂਡ ਮਲਾਈ ਐਡ ਕਰਨ ਦੇ ਨਾਲ ਬਰਫੀ ਜਿਹੜੀ ਹੈ ਬਹੁਤ ਹੀ ਸੌਫਟ ਬਣ ਕੇ ਤਿਆਰ ਹੁੰਦੀ ਹੈ ਤੇ ਬਰਫੀ ਦਾ ਸਵਾਦ ਦੋਗੁਣਾ ਹੋ ਜਾਂਦਾ ਹੈ। ਤੇ ਹੁਣ ਬਰਫੀ ਦੀ ਮਿਠਾਸ ਲਈ ਇੱਕ ਚੌਥਾਈ ਕੱਪ ਅਸੀਂ ਐਡ ਕਰਾਂਗੇ ਚੀਨੀ ਤੇ ਇਹਨੂੰ ਵੀ ਆਪਾਂ ਬਹੁਤ ਹੀ ਵਧੀਆ ਮਿਕਸ ਕਰ ਲਵਾਂਗੇ ਇਸ ਦੇ ਵਿੱਚ। ਤੇ ਹੁਣ ਆਪਾਂ ਕੰਟੀਨਿਊ ਆਪਣਾ ਮੀਡੀਅਮ ਫਲੇਮ ਤੇ ਇਸ ਨੂੰ ਹਿਲਾਣਾ ਹੈ, ਮਿਕਸ ਕਰਨਾ ਹੈ, ਜਿੰਨਾ ਚਿਰ ਇਹ ਥਿਕ ਨਾ ਹੋ ਜਾਵੇ। ਜੇ ਥੋੜਾ ਜਿਹਾ ਤੁਹਾਨੂੰ ਲੱਗ ਰਿਹਾ ਹੋਰ ਚਿਪਕ ਰਹੀ ਹੈ, ਵੈਸੇ ਚਿਪਕੇਗੀ ਨਹੀਂ, ਜੇ ਚਿਪਕ ਰਹੀ ਹੈ ਤਾਂ ਤੁਸੀਂ ਹਾਫ ਚਮਚ ਦੇਸੀ ਘਿਓ ਐਡ ਕਰ ਸਕਦੇ ਹੋ। ਜੋ ਵੀ ਘਰ ਦੇ ਵਿੱਚ ਮਿਠਾਈਆਂ ਬਣਾਈਆਂ ਜਾਂਦੀਆਂ ਜਾਂ ਜੋ ਵੀ ਚੀਜ਼ ਬਣਾਈ ਜਾਂਦੀ ਹੈ, ਉਹ ਸਾਡੇ ਅੱਖਾਂ ਦੇ ਸਾਹਮਣੇ ਹੀ ਬਣਾਈ ਜਾਂਦੀ ਹੈ ਤੇ ਬਿਨਾਂ ਮਿਲਾਵਟ ਦੇ ਬਣਾਈ ਜਾਂਦੀ ਹੈ। ਤੁਸੀਂ ਦੇਖੋ ਕਿ ਆਪਾਂ ਇਹਦੇ ਵਿੱਚ ਕਿਹੜੀ ਕਿਹੜੀ ਚੀਜ਼ ਐਡ ਕੀਤੀ ਹੈ, ਸਭ ਪਤਾ ਲੱਗ ਰਿਹਾ ਹੈ, ਹਨਾ? ਤੇ ਜਦੋਂ ਅਸੀਂ ਬਾਜ਼ਾਰੋਂ ਮਿਠਾਈ ਲੈ ਕੇ ਆਉਂਦੇ ਹਾਂ ਤੇ ਸਾਨੂੰ ਕੋਈ ਚੀਜ਼ ਪਤਾ ਨਹੀਂ ਲੱਗਦੀ ਕਿ ਅੱਜ ਕੱਲ੍ਹ ਤਾਂ ਹਰ ਕੋਈ ਦੇਖਿਆ ਸੀ ਮਿਲਾਵਟਾਂ ਹੀ ਬਹੁਤ ਜ਼ਿਆਦਾ ਹੋ ਗਿਆ। ਚਲੋ ਜੀ, ਅਸੀਂ ਅੱਗੇ ਵਧਦੇ ਹਾਂ ਹੁਣ। ਤੇ ਇੱਥੇ ਮੈਂ ਲਿਆ ਮੋਲਡ। ਮੋਲਡ ਤੁਸੀਂ ਕੋਈ ਵੀ ਲੈ ਸਕਦੇ ਹੋ, ਚਾਹੇ ਥਾਲੀ ਜਾਂ ਕੁਝ ਵੀ ਲੈ ਸਕਦੇ ਹੋ, ਹਨਾ? ਉਸ ਤੋਂ ਬਾਅਦ ਅਸੀਂ ਨੀਚੇ ਵੀ ਅੱਛੇ ਤਰੀਕੇ ਨਾਲ ਘਿਓ ਦੇ ਨਾਲ ਗਰੀਸ ਕਰ ਲੈਣਾ ਤੇ ਉੱਪਰ ਮੈਂ ਨਾ ਇੱਕ ਕਵਰ ਲਗਾਇਆ ਹੋਇਆ ਹੈ, ਇਹਦੇ ਨਾਲ ਜਿਹੜੀ ਬਰਫੀ ਉਹ ਆਸਾਨੀ ਨਾਲ ਨਿਕਲ ਜਾਏਗੀ। ਉਸ ਤੋਂ ਬਾਅਦ ਘਿਓ ਨਾਲ ਇਹਨੂੰ ਗਰੀਸ ਕਰ ਲੈਣਾ ਹੈ। ਮੋਲਡ ਸਾਡਾ ਰੈਡੀ ਹੈ। ਤੇ ਉਸ ਤੋਂ ਬਾਅਦ ਜਦੋਂ ਇਹਦੀ ਥਿਕਨੈਸ ਬਹੁਤ ਹੀ ਵਧੀਆ ਹੋ ਜਾਏਗੀ, ਉਸ ਤੋਂ ਬਾਅਦ ਅਸੀਂ ਇਸ ਬਰਫੀ ਨੂੰ ਐਡ ਕਰ ਦਾਂਗੇ ਮੋਲਡ ਦੇ ਵਿੱਚ। ਤੇ ਉਸ ਤੋਂ ਬਾਅਦ ਚਾਕਲੇਟ ਫਲੇਵਰ ਵਾਲੀ ਬਰਫੀ ਬਣਾਉਣ ਲਈ ਇੱਥੇ ਮੈਂ ਲਿਆ ਹੈ, ਉਹਦੇ ਵਿੱਚੋਂ ਹੀ ਥੋੜਾ ਬੈਟਰ ਰੱਖ ਲਿਆ ਸੀ, ਦੋ ਚਮਚ ਕੋਕੋ ਪਾਊਡਰ ਤੇ ਚਾਕਲੇਟ ਸਿਰਪ ਲਏ ਨੇ ਤੇ ਇੱਕ ਮੈਂ ਹੋਰ ਲਿਆ ਹੈ, ਦੋ ਡ੍ਰੌਪ ਮੈਂ ਐਡ ਕੀਤੇ ਹੈ ਚਾਕਲੇਟ ਐਸੈਂਸ ਦੇ। ਤੇ ਇਸ ਨਾਲ ਸਾਰੇ ਨੂੰ ਅਸੀਂ ਮਿਕਸ ਕਰਕੇ, ਜਿਵੇਂ ਅਸੀਂ ਪਹਿਲਾਂ ਕੀਤਾ ਸੀ, ਮਿਕਸ ਕਰਨ ਤੋਂ ਬਾਅਦ ਫਲੇਮ ਜਿਹੜਾ ਗੈਸ the on ਕਰਨਾ ਹੈ। ਤੇ ਹੁਣ ਨਾ ਕੋਕੋ ਪਾਊਡਰ ਦਾ ਥੋੜਾ ਜਿਹਾ ਕੜਵਾਪਨ ਹੁੰਦਾ ਹੈ, ਇਸ ਲਈ ਇਹਦੇ ਵਿੱਚ ਇੱਕ ਜਾਂ ਡੇਢ ਚਮਚ ਤੁਸੀਂ ਚੀਨੀ ਐਡ ਕਰ ਦੇਣੀ ਹੈ ਤੇ ਫਿਰ ਆਪਾਂ ਇਸ ਨੂੰ ਬਹੁਤ ਹੀ ਵਧੀਆ ਮਿਕਸ ਕਰ ਲੈਣਾ ਹੈ। ਤੇ ਜਦੋਂ ਥਿਕ ਬਣ ਕੇ ਬਿਲਕੁਲ ਰੈਡੀ ਹੋ ਜਾਵੇ ਤੇ ਬਰਫੀ ਦੀ ਇੱਕ ਵਾਈਟ ਲੇਅਰ ਬਣਾਈ ਹੈ ਨੀਚੇ, ਹੁਣ ਦੂਸਰੀ ਲੇਅਰ ਅਸੀਂ ਚਾਕਲੇਟ ਦੀ ਬਣਾ ਦੇਣੀ ਹੈ ਉੱਪਰ। ਤੇ ਇਸ ਨੂੰ ਆਪਾਂ ਅੱਛੇ ਤਰੀਕੇ ਨਾਲ ਸਪੈਚੂਲਾ ਦੀ ਮਦਦ ਦੇ ਨਾਲ, ਜਾਂ ਸਪੈਚੂਲਾ ਦੇ ਨਾਲ ਚਿਪਕ ਰਿਹਾ ਸੀ, ਇਸ ਲਈ ਮੈਂ ਘਿਓ ਵਾਲਾ ਚਮਚਾ ਲਿਆ ਤੇ ਫਟਾਫਟ ਇਸ ਨੂੰ ਇੱਕ ਲੇਅਰ ਜਿਹੜੀ ਬਹੁਤ ਹੀ ਵਧੀਆ ਕਰ ਦਿੱਤੀ। ਤੁਸੀਂ ਵੀ ਹਲਕੇ ਜਿਹੇ ਡ੍ਰੌਪ ਐਡ ਕਰਕੇ ਤੇ ਇਹਦੇ ਉੱਪਰ ਚਮਚੇ ਦੀ ਮਦਦ ਦੇ ਨਾਲ ਇੱਕ ਲੇਅਰ ਰੈਡੀ ਕਰ ਸਕਦੇ ਹੋ। ਬਹੁਤ ਹੀ ਵਧੀਆ ਲੇਅਰ ਜਿਹੜੀ ਆ ਰੈਡੀ ਹੋ ਗਈ। ਤੇ ਇਸ ਨੂੰ ਫ੍ਰਿਜ ਦੇ ਵਿੱਚ ਦੋ ਘੰਟੇ ਰੱਖਣ ਤੋਂ ਬਾਅਦ ਇਹ ਬਰਫੀ ਜਿਹੜੀ ਬਹੁਤ ਹੀ ਵਧੀਆ ਸੈੱਟ ਹੋ ਕੇ ਰੈਡੀ ਹੈ। ਇਹਦੇ ਉੱਪਰ ਗਾਰਨਿਸ਼ ਲਈ ਮੈਂ ਇੱਥੇ ਲਗਾਇਆ ਹੈ ਸਿਲਵਰ ਪੇਪਰ। ਚਾਹੇ ਤੁਸੀਂ ਇਹਦੇ ਵਿੱਚ ਕਾਜੂ, ਬਦਾਮ ਕੁਝ ਵੀ ਇਦਾਂ ਐਡ ਕਰ ਸਕਦੇ ਹੋ, ਚਾਹੇ ਤਾਂ ਇਸ ਨੂੰ ਇਦਾਂ ਵੀ ਇੰਜੋਏ ਕਰ ਸਕਦੇ ਹੋ ਕਟਿੰਗ ਕਰਕੇ। ਮੈਂ ਇੱਥੇ ਬਦਾਮ ਤੇ ਥੋੜੇ ਜਿਹੇ ਪਿਸਤਾ ਐਡ ਕੀਤੇ ਨੇ ਤੇ ਇਹਨਾਂ ਨੂੰ ਹਲਕਾ ਜਿਹਾ ਦਬਾ ਦਿੱਤਾ ਹੈ। ਤੇ ਹੁਣ ਤੁਸੀਂ ਦੇਖੋ, ਇਹਦੀ ਕਟਿੰਗ ਕਰਨ ਤੋਂ ਹੀ ਪਤਾ ਲੱਗ ਰਿਹਾ ਹੈ ਕਿ ਇੰਨੀ ਕੁ ਜ਼ਿਆਦਾ ਸੌਫਟ ਤੇ ਮਲਾਈਦਾਰ ਇਹ ਬਰਫੀ ਬਣ ਕੇ ਰੈਡੀ ਹੋਈ ਹੈ। ਸੋ ਤੁਸੀਂ ਵੀ ਇਸ ਰੈਸਿਪੀ ਨੂੰ ਟਰਾਈ ਕਰਕੇ ਜ਼ਰੂਰ ਦੇਖਿਓ। ਬਿਲਕੁਲ ਈਜ਼ੀ ਰੈਸਿਪੀ ਹੈਗੀ ਹੈ, ਕੋਈ ਵੀ ਤਾਮਝਾਮ ਨਹੀਂ ਕਰਨਾ, ਇਨਸਟੈਂਟ ਹੀ ਰੈਸਿਪੀ ਬਣ ਕੇ ਰੈਡੀ ਹੋ ਜਾਂਦੀ ਹੈ। ਹੰਡਰਡ ਪਰਸੈਂਟ ਗਾਰੰਟੀ ਹੈ ਕਿ ਸਾਰਿਆਂ ਨੂੰ ਪਸੰਦ ਜ਼ਰੂਰ। ਹੁਣ ਅਸੀਂ ਇਹ ਬਣਾ ਰਹੇ ਹਾਂ ਰੋਜ਼ ਬਰਫੀ, ਜੋ ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਸਵਾਦ ਹੈ ਤੇ ਨਾਲ ਹੀ ਓਨੀ ਹੀ ਜ਼ਿਆਦਾ ਸੌਫਟ ਬਣ ਕੇ ਤਿਆਰ ਹੋਈ ਹੈ। ਤੇ ਜੇ ਤੁਸੀਂ ਇੱਕ ਵਾਰੀ ਇਸ ਨੂੰ ਖਾ ਲਿਆ ਤੇ ਜਾਂਦਿਆਂ ਹੀ ਮੂੰਹ ਵਿੱਚ ਘੁਲ ਜਾਏਗੀ। ਇਹ ਬਰਫੀ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਈ ਹੈ। ਤੇ ਦੂਸਰੀ ਗੱਲ, ਅਸੀਂ ਇਹ ਬਰਫੀ ਜਿਹੜੀ ਹੈ ਘਰ ਦੀ ਇੰਗਰੀਡੀਐਂਟ ਤੋਂ ਹੀ ਬਣਾ ਕੇ ਤਿਆਰ ਕੀਤੀ ਹੈ। ਇਹਦੇ ਵਿੱਚ ਨਾ ਹੀ ਕੋਈ ਕੰਡੈਂਸ ਮਿਲਕ, ਨਾ ਹੀ ਕੋਈ ਖੋਇਆ ਯੂਜ਼ ਕੀਤਾ ਹੈ ਤੇ ਬਿਲਕੁਲ ਖੋਏ ਵਰਗੀ ਹੀ ਬਣੇਗੀ। ਇਸ ਬਰਫੀ ਨੂੰ ਬਣਾਉਣ ਲਈ ਸਭ ਤੋਂ ਪਹਿਲਾਂ ਅਸੀਂ ਲਏ ਨੇ ਇੱਕ ਕੱਪ ਕੱਚੇ ਚਾਵਲ, ਜੋ ਅਸੀਂ ਘਰ ਦੇ ਵਿੱਚ ਨਾਰਮਲ ਯੂਜ਼ ਕਰਦੇ ਹਾਂ ਚਾਵਲ। ਚਾਹੇ ਤੁਸੀਂ ਬਰੀਕ ਵੀ ਲੈ ਸਕਦੇ ਹੋ, ਚਾਹੇ ਤੁਸੀਂ ਮੋਟੇ ਵੀ ਲੈ ਸਕਦੇ ਹੋ, ਲੰਬੇ ਲੰਬੇ ਵੀ ਲੈ ਸਕਦੇ ਹੋ, ਜਿਹੜੇ ਮਰਜ਼ੀ ਚਾਵਲ ਤੁਸੀਂ ਲੈ ਸਕਦੇ ਹੋ। ਤੇ ਚਾਵਲਾਂ ਨੂੰ ਚੰਗੇ ਤਰੀਕੇ ਨਾਲ ਕੱਪੜੇ ਦੇ ਨਾਲ ਸਾਫ਼ ਕਰ ਲੈਣਾ ਹੈ।
ਉਸ ਤੋਂ ਬਾਅਦ ਇਸ ਨੂੰ ਸੱਤ ਤੋਂ ਅੱਠ ਮਿੰਟ ਅੱਛੇ ਤਰੀਕੇ ਨਾਲ ਭੁੰਨਣਾ ਹੈ, ਜਦੋਂ ਤੱਕ ਕੱਚੇ ਚਾਵਲਾਂ ਤੋਂ ਭੁੰਨ ਕੇ ਰੈਡੀ ਨਹੀਂ ਹੋ ਜਾਂਦੇ, ਜਿਵੇਂ ਕਿ ਮਤਲਬ ਬਰਾਊਨ ਕਲਰ ਹੋ ਜਾਵੇ ਇਸ ਦਾ। ਤੁਸੀਂ ਦੇਖ ਸਕਦੇ ਹੋ ਬਿਲਕੁਲ ਇਸ ਤਰੀਕੇ ਨਾਲ। ਜਦੋਂ ਚਾਵਲ ਭੁੱਜ ਕੇ ਤਿਆਰ ਹੋ ਜਾਣ ਤੇ ਇਸ ਨੂੰ ਆਪਾਂ ਪਲੇਟ ਦੇ ਵਿੱਚ ਰੱਖ ਦੇਵਾਂਗੇ ਠੰਡੇ ਹੋਣ ਵਾਸਤੇ। ਗੈਸ ਦਾ ਫਲੇਮ ਮੈਂ ਆਫ ਹੀ ਰੱਖਿਆ ਹੱਲੇ। ਤੇ ਇਹਦੇ ਵਿੱਚ ਅਸੀਂ ਐਡ ਕਰ ਦਾਂਗੇ ਕੜਾਈ ਦੇ ਵਿੱਚ ਇੱਕ ਗਲਾਸ ਦੁੱਧ। ਦੁੱਧ ਜਿਹੜਾ ਅਸੀਂ ਠੰਡਾ ਯੂਜ਼ ਕਰਾਂਗੇ। ਇਹਦੇ ਨਾਲ ਥਰਡ ਫੋਰਥ ਕੱਪ ਐਡ ਕਰਾਂਗੇ ਮਿਲਕ ਪਾਊਡਰ ਤੇ ਇੱਕ ਤੋਂ ਦੋ ਚਮਚ ਅਸੀਂ ਐਡ ਕਰ ਦਾਂਗੇ ਇਹਦੇ ਵਿੱਚ ਦੇਸੀ ਘਿਓ। ਮੈਂ ਤਕਰੀਬਨ ਇੱਕ ਚਮਚ ਹੱਲੇ ਐਡ ਕੀਤਾ ਹੈ। ਤੇ ਗੈਸ ਦਾ ਫਲੇਮ ਅਸੀਂ ਔਨ ਕਰਕੇ ਤੇ ਇਸ ਨੂੰ ਮੀਡੀਅਮ ਹੀ ਰੱਖ ਕੇ ਅੱਛੇ ਤਰੀਕੇ ਨਾਲ ਮਿਕਸ ਕਰ ਲਵਾਂਗੇ ਦੋ ਤੋਂ ਤਿੰਨ ਮਿੰਟ। ਉਸ ਤੋਂ ਬਾਅਦ ਚਾਵਲ ਜਿਹੜੇ ਠੰਡੇ ਹੋ ਗਏ ਨੇ, ਇਹਦਾ ਆਪਾਂ ਅੱਛੇ ਤਰੀਕੇ ਨਾਲ ਮਿਕਸੀ ਜਾਰ ਦੇ ਵਿੱਚ ਪਾ ਕੇ ਪੇਸਟ ਬਣਾ ਲਵਾਂਗੇ। ਹਲੇ ਥੋੜੀ ਦਰਦਰੀ ਪੇਸਟ ਸੀ ਤੇ ਮੈਂ ਇਹਦੇ ਵਿੱਚ ਥੋੜੇ ਪੰਜ ਤੋਂ ਸੱਤ ਕਾਜੂ ਐਡ ਕੀਤੇ ਨੇ। ਕਾਜੂ ਦੇ ਨਾਲ ਫਲੇਵਰ ਜਿਹੜਾ ਬਰਫੀ ਦੇ ਵਿੱਚ ਬਹੁਤ ਹੀ ਵਧੀਆ ਆਏਗਾ। ਤੇ ਤੁਸੀਂ ਦੇਖੋ, ਬਹੁਤ ਹੀ ਵਧੀਆ ਫਾਈਨ ਪੇਸਟ ਬਣ ਕੇ ਰੈਡੀ ਹੋ ਚੁੱਕੀ ਹੈ। ਤੁਸੀਂ ਚਾਵਲ ਦੀ ਜਗ੍ਹਾ ਚਾਵਲ ਦਾ ਆਟਾ ਵੀ ਯੂਜ਼ ਕਰ ਸਕਦੇ ਹੋ। ਤੇ ਹੁਣ ਮੈਂ ਇੱਥੇ ਐਡ ਕੀਤਾ ਹੈ ਥਰਡ ਫੋਰਥ ਕੱਪ ਚੀਨੀ। ਤੇ ਦੇਖੋ ਤੁਸੀਂ, ਅੱਧ ਤੋਂ ਵੀ ਅੱਧ ਜਿਹੜਾ ਉਹ ਬਿਲਕੁਲ ਰਹਿ ਚੁੱਕਾ ਹੈ ਦੁੱਧ। ਤੇ ਹੁਣ ਅਸੀਂ ਚਾਵਲ ਦਾ ਆਟਾ ਤੇ ਚੀਨੀ ਦੋਨਾਂ ਨੂੰ ਅੱਛੇ ਤਰੀਕੇ ਨਾਲ ਮਿਕਸ ਕਰ ਲਵਾਂਗੇ। ਧਿਆਨ ਰੱਖਿਓ, ਜਿਹੜਾ ਅਸੀਂ ਚਾਵਲ ਦਾ ਆਟਾ ਹੈ ਨਾ, ਉਹ ਥੋੜਾ ਥੋੜਾ ਕਰਕੇ ਐਡ ਕਰਾਂਗੇ। ਚਾਹੇ ਤੁਸੀਂ ਇਹਦੇ ਵਿੱਚ ਇਲਾਚੀ ਪਾਊਡਰ ਵੀ ਐਡ ਕਰ ਸਕਦੇ ਹੋ, ਬਟ ਮੈਂ ਇੱਥੇ ਕੇਵੜਾ ਵਾਟਰ ਯੂਜ਼ ਕਰਾਂਗੀ, ਜਾਂ ਰੋਜ਼ ਵਾਟਰ ਵੀ ਯੂਜ਼ ਕਰ ਸਕਦੇ ਹੋ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਬਹੁਤ ਹੀ ਵਧੀਆ ਮਿਕਸ ਕਰ ਲੈਣਾ ਹੈ। ਚਾਵਲ ਦਾ ਆਟਾ ਐਡ ਕਰਕੇ ਤੁਰੰਤ ਹੀ ਫਟਾਫਟ ਮਿਕਸ ਕਰਦੇ ਜਾਣਾ ਹੈ ਤੇ ਆਟਾ ਥੋੜਾ ਥੋੜਾ ਕਰਕੇ ਹੀ ਐਡ ਕਰਿਓ, ਤਾਂ ਜੋ ਇਹਦੇ ਵਿੱਚ ਬਿਲਕੁਲ ਵੀ ਲੰਪਸ ਨਾ ਬਣਨ। ਜੇ ਲੰਪਸ ਬਣ ਵੀ ਗਏ ਆ ਤੇ ਤੁਹਾਡੀ ਬਰਫੀ ਜਿਹੜੀ ਉਹ ਬਿਲਕੁਲ ਵਧੀਆ ਨਹੀਂ ਬਣੇਗੀ। ਤੇ ਇਹਦੇ ਵਿੱਚ ਮੈਂ ਹੁਣ ਕੇਵੜਾ ਐਸੈਂਸ ਐਡ ਕਰ ਦਿੱਤਾ ਹੈ ਤੇ ਅੱਛੇ ਤਰੀਕੇ ਨਾਲ ਮਿਕਸ ਕਰ ਲਵਾਂਗੇ ਬਰਫੀ ਨੂੰ। ਦੇਖੋ ਤੁਸੀਂ, ਇਹਦੀ ਕੰਸਿਸਟੈਂਸੀ ਜਿਹੜੀ ਆ ਚੈੱਕ ਕਰੋ। ਤੁਸੀਂ ਹੱਥ ਦੇ ਨਾਲ ਵੀ ਚੈੱਕ ਕਰ ਸਕਦੇ ਹੋ ਕਿ ਇਹ ਬਿਲਕੁਲ ਚਿਪਕ ਤੇ ਨਹੀਂ ਰਿਹਾ। ਤੇ ਹੁਣ ਮੈਂ ਇੱਥੇ ਲਿਆ ਹੈ ਮੋਲਡ, ਤੇ ਮੋਲਡ ਨੂੰ ਅਸੀਂ ਇਸ ਤਰੀਕੇ ਨਾਲ ਕਵਰ ਲਗਾ ਕੇ ਤੇ ਉੱਪਰੋਂ ਗਰੀਸ ਕਰ ਲੈਣਾ ਆਇਲ ਦੇ ਨਾਲ। ਤੇ ਉਸ ਤੋਂ ਬਾਅਦ ਅਸੀਂ ਜਿਹੜਾ ਡੋ ਬਣਾ ਕੇ ਰੱਖਿਆ ਬਰਫੀ ਦਾ, ਤੇ ਉਸ ਨੂੰ ਇਹਦੇ ਵਿੱਚ ਸੈੱਟ ਕਰ ਲੈਣਾ ਅੱਛੇ ਤਰੀਕੇ ਨਾਲ। ਜਿੰਨੀ ਤੁਹਾਨੂੰ ਮੋਟਾਈ ਚਾਹੀਦੀ, ਉਸ ਹਿਸਾਬ ਦੇ ਨਾਲ ਤੁਸੀਂ ਰੱਖ ਸਕਦੇ ਇਹਦੇ ਵਿੱਚ। ਤੇ ਥੋੜਾ ਜਿਹਾ ਬੈਟਰ ਜਿਹੜਾ ਸਾਈਡ ਤੇ ਕੱਢ ਕੇ ਰੱਖ ਲਿਓ। ਜੋ ਅਸੀਂ ਕੜਾਈ ਦੇ ਵਿੱਚ ਥੋੜਾ ਜਿਹਾ ਬੈਟਰ ਰੱਖਿਆ ਸੀ, ਉਹਦੇ ਵਿੱਚ ਅਸੀਂ ਐਡ ਕਰ ਦਾਂਗੇ ਪਿੰਕ ਫੂਡ ਕਲਰ। ਜ਼ਿਆਦਾ ਨਹੀਂ ਬਸ ਐਡ ਕਰਨਾ, ਇੱਕੋ ਡ੍ਰੌਪ ਹੀ ਐਡ ਕਰਨਾ, ਕਿਉਂਕਿ ਲਾਈਟ ਜਿਹਾ ਕਲਰ ਇਸ ਦਾ ਆ ਸਕੇ। ਤੇ ਹੁਣ ਅਸੀਂ ਇਸ ਬਰਫੀ ਨੂੰ ਮਿਕਸ ਕਰਨ ਤੋਂ ਬਾਅਦ ਦੂਸਰੀ ਲੇਅਰ ਜਿਹੜੀ ਹੈ ਅੱਛੇ ਤਰੀਕੇ ਨਾਲ ਸੈੱਟ ਕਰ ਲਵਾਂਗੇ। ਤੇ ਸੈੱਟ ਕਰਨ ਤੋਂ ਬਾਅਦ ਇਸ ਨੂੰ ਦੋ ਘੰਟੇ ਫ੍ਰਿਜ ਦੇ ਵਿੱਚ ਰੱਖ ਦਿਓ ਤੇ ਬਹੁਤ ਹੀ ਅੱਛੇ ਤਰੀਕੇ ਨਾਲ ਇਹ ਸੈੱਟ ਹੋ ਕੇ ਤਿਆਰ ਹੋ ਜਾਂਦੀ ਹੈ।
ਤੇ ਹੁਣ ਇਸ ਮੋਲਡ ਨੂੰ ਅਸੀਂ ਈਜ਼ੀਲੀ ਜਿਹੜਾ ਗਰੀਸ ਕੀਤਾ ਹੋਇਆ ਸੀ ਤੇ ਅੱਛੇ ਤਰੀਕੇ ਨਾਲ ਨਿਕਲ ਗਿਆ ਹੋਇਆ ਹੈ। ਦੇਖੋ, ਬੜੀ ਆਸਾਨੀ ਨਾਲ ਨਿਕਲ ਗਿਆ ਹੋਇਆ। ਤੇ ਇਹਦੇ ਉੱਪਰ ਹੁਣ ਥੋੜੀ ਜਿਹੀ ਡੈਕੋਰੇਟ ਕਰ ਲੈਨੇ ਅਸੀਂ ਤੇ ਚਾਂਦੀ ਦਾ ਵਰਕ, ਥੋੜੇ ਜਿਹੇ ਬਦਾਮ ਐਂਡ ਪਿਸਤਾ ਦੇ ਨਾਲ ਗਾਰਨਿਸ਼ ਕਰ ਦਾਂਗੇ। ਰੋਜ਼ ਪੈਟਲ ਵੀ ਥੋੜੇ ਜਿਹੇ ਲਗਾਏ ਮੈਂ, ਕਾਫੀ ਸੁੰਦਰ ਲੱਗ ਸਕੇ। ਐਂਡ ਬਹੁਤ ਹੀ ਸਵਾਦ ਬਰਫੀ ਜਿਹੜੀ ਬਣ ਕੇ ਤਿਆਰ ਹੋਈ ਹੈ। ਤੇ ਇਸ ਦੀ ਆਪਾਂ ਕਟਿੰਗ ਕਰ ਲਾਂਗੇ। ਜਿਹੜੀ ਮਰਜ਼ੀ ਸ਼ੇਪ ਦੇ ਵਿੱਚ ਤੁਸੀਂ ਇਸ ਦੀ ਕਟਿੰਗ ਕਰਨਾ ਚਾਹੋ, ਕਰ ਸਕਦੇ ਹੋ। ਤੇ ਕਟਿੰਗ ਵੀ ਜਿਹੜੀ ਬਹੁਤ ਹੀ ਈਜ਼ੀ ਦੇਖੋ ਤੁਸੀਂ ਹੋ ਰਹੀ ਹੈ। ਇੱਥੋਂ ਹੀ ਪਤਾ ਲੱਗ ਰਿਹਾ ਕਿ ਕਿੰਨੀ ਜ਼ਿਆਦਾ ਸੌਫਟ ਬਰਫੀ ਬਣ ਕੇ ਰੈਡੀ ਹੋਈ ਹੈ ਤੇ ਇੱਕਦਮ ਮੂੰਹ 'ਚ ਜਾਂਦਿਆਂ ਹੀ ਘੁਲ ਜਾਣ ਵਾਲੀ ਬਰਫੀ ਬਣੀ ਹੈ। ਸੋ ਤੁਸੀਂ ਵੀ ਇਸ ਰੈਸਪੀ ਨੂੰ ਟਰਾਈ ਕਰਕੇ ਜ਼ਰੂਰ ਦੇਖਿਓ, ਬਹੁਤ ਹੀ ਜ਼ਿਆਦਾ ਖਾਣ ਦੇ ਵਿੱਚ ਸਵਾਦ ਲੱਗਦੀ ਹੈ। ਜੇ ਚੈਨਲ ਤੇ ਨਿਊ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਜੋ ਵੀਡੀਓ ਚੰਗੀਆਂ ਲੱਗ ਰਹੀਆਂ ਤੇ ਲਾਈਕ, ਸ਼ੇਅਰ ਐਂਡ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ। ਜੇ ਤੁਸੀਂ ਹੋਰ ਵੀ ਕੋਈ ਨਿਊ ਰੈਸਪੀ ਦੇਖਣਾ ਚਾਹੁੰਦੇ ਤਾਂ ਸਾਨੂੰ ਕਮੈਂਟ ਬਾਕਸ 'ਚ ਲਿਖ ਕੇ ਜ਼ਰੂਰ ਦੱਸਿਓ। ਮਿਲਦੇ ਹਾਂ ਇੱਕ ਹੋਰ ਨਿਊ ਵੀਡੀਓ ਦੇ ਨਾਲ, ਤਬ ਤੱਕ ਕੇ ਲਈ ਸਤਿ ਸ਼੍ਰੀ ਅਕਾਲ ਜੀ।